ਜੀ ਵੀਡੀਓ ਵੇਖ ਰਹਾ ਸਾਰੇ ਪਿਆਨਾ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਆਸਕਰ ਦੀ ਕਿ ਤੁਸੀਂ ਸਾਰੇ ਛੜਤੀ ਕਾਲਾ ਚ ਹੋਵੋਗੇ ਸੋ ਹਰ ਰੋਜ਼ ਦੀ ਤਰ੍ਹਾਂ ਜਿਵੇਂ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਮਿਕਸ ਸਬਜ਼ੀ ਇਧਰ ਆਪਣੀ ਹੈਗੀਆਂ ਪੱਤਾ ਗੋਭੀ ਤੇ ਕੁਝ ਗਾਜਰਾਂ ਨੇ ਤੇ ਥੋੜੇ ਆਪਾਂ ਮਟਰ ਲੈਏ ਹੋਏ ਨੇ ਤੇ ਅੱਜ ਆਪਾਂ ਇਹ ਸਬਜ਼ੀ ਬਣਾਵਾਂਗੇ ਤੇ ਨਾਲ ਦੇ ਨਾਲ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੇ ਅਸੀਂ ਕਿਹੜੇ ਤਰੀਕੇ ਨਾਲ ਬਣਾਉਨੇ ਵੀਡੀਓ ਸ਼ੁਰੂ ਤੋਂ ਲੈ ਕੇ ਹੰਟ ਤੱਕ ਜਰੂਰ ਵੇਖਣਾ ਲਓ ਜੀ ਤੇਲ ਆਪਣਾ ਹੋ ਚੁੱਕਿਆ ਵ पाने तेल लो जी हूँ आप लगे जीरा जीरे तो बाद पाओगे इधर

ਸੋਸ ਵਿੱਚ ਤੇ ਹੁਣ ਆਪਾਂ ਪਾਵਾਂਗੇ ਦੋ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਆਪਾਂ ਇਹਦੇ ਨਾਲ ਹੀ ਆਪਾਂ ਜਿਹੜਾ ਟਮਾਟਰ ਪਾ ਦੇਵਾਂਗੇ ਤੜਕਾ ਮਤਲਬ 2 ਮਿੰਟ ਸੇਕ ਕਰਾਂਗੇ ਫਿਰ ਆਪਾਂ ਸਬਜ਼ੀ ਪਾਵਾਂਗੇ ਲਾਜੀ ਤੜਕਾ ਆਪਣਾ ਭੁੱਜ ਚੁੱਕਿਆ ਵਾ ਆਪਾਂ ਥੋੜਾ ਤਾਂ ਸਬਜ਼ੀ ਪਾਵਾਂਗੇ ਇਹ ਸਬਜ਼ੀ ਤੜਾਪਾਂਗੇ ਤੇ ਥੋੜਾ ਜਿਹਾ 5-10 ਮਿੰਟ ਇਹ ਆਪਾਂ ਪੁੱਨ ਲਵਾਂਗੇ ਫਿਰ ਇਹਦੇ ਵਿੱਚ ਆਪਾਂ ਜਿਹੜੇ ਮੇਲਣਾ ਮਸਾਲੇ ਉਹ ਪਾਵਾਂਗੇ ਕਈ ਵਾਰ ਹਨਾ ਪਾਣੀ ਵੀ ਛੱਡ ਜਾਂਦੀ ਆ ਲਓ ਜੀ 5 ਤੋਂ 10 ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਪਾਉਣ ਲੱਗੇ ਲੋਨ ਵਿੱਚ ਕੁਝ ਮਿਰਚ ਆਪਾਂ ਪਾਈ ਹੋਈਆਂ ਥੋੜੀਆਂ ਇਹ ਲਾਲ ਮਿਰਚ ਆ ਪਾਵਾਂਗੇ ਤੇ ਨਮਕ ਤਾਂ ਆਪਾਂ ਆਪਣੇ ਇਹਨੇ ਸਵਾਦ ਅਨੁਸਾਰ ਹੀ ਪਾਉਣਾ ਹੁੰਦਾ ਹੈ ਇਹ ਤਰ੍ਹਾਂ ਆਪਾਂ ਪਾਵਾਂਗੇ ਹੁਣ ਥੋੜੀ ਇੰਦੇ ਚ ਵੈਸੇ ਤਾਂ ਤਣੀ ਦੀ ਜਰੂਰਤ ਨਹੀਂ ਹੈਗੀ ਬਾਕੀ ਜੇ ਤੁਹਾਨੂੰ ਲੱਗਦਾ ਤੁਸੀਂ ਪਾ ਵੀ ਸਕਦੇ ਹੋ ਇਹਨਾਂ ਪਾਣੀ ਨੂੰ ਟੱਕ ਦੇਵਾਂਗੇ ਤੇ ਦੇ ਪੱਕਣ ਦਾ ਬਣਨ ਦਾ ਇੰਝ ਆ ਕਰ ਦਿੰਦੇ ਹਾਂ ਆਜੀ ਆਪਣੀ ਸਬਜੀ ਬਣ ਕੇ ਹੋ ਚੁੱਕੀ ਹੈ ਰੈਡੀ ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਜੇਕਰ ਤੁਹਾਨੂੰ ਸਾਡਾ ਤਰੀਕਾ ਪਸੰਦ ਆਉਂਦਾ ਤਾਂ ਤੇ ਖਾਸ ਕਰਕੇ ਤੁਹਾਨੂੰ ਸਾਡੀ ਅੱਜ ਦੀ ਨਵੀਂ ਵੀਡੀਓ ਵੀ ਪਸੰਦ ਆਈ ਹੋਵੇਗੀ ਪਸੰਦ ਆਈ ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ ਤਦ ਤੱਕ ਆਪਣਾ ਖਿਆਲ ਰੱਖਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ